ਜਲਦੀ ਅਮੀਰ ਹੋਣ ਦੇ ਚਾਚ ਨੌਜਵਾਨ ਨੇ ਗਵਾਂਡੀ ਦੇ ਘਰ ਕੀਤੀ ਚੋਰੀ ਪੁਲਿਸ ਨੇ ਇੱਕ ਦਿਨ ਵਿੱਚ ਕੀਤੇ આરોપી ਗ੍ਰਿਫਤਾਰ ਕਦੇ ਵਿਲਾਸੀ ਜਦੋਂ ਇੱਕ ਆਦਮੀ ਆਪਣਾ ਘਰ ਕਾਰੋਬਾਰ ਗਵਾਂਡੀ ਦੇ ਹੀ ਆਸਰੇ ਛੱਡ ਆਪਣੇ ਰਿਸ਼ਤੇਦਾਰੀ ਵਿੱਚ ਬੇਫਿਕਰ ਹੋ ਕੇ ਚਲਾ ਜਾਂਦਾ ਸੀ ਕਿ ਉਸ ਦੀ ਗੈਰ ਹਾਜ਼ਰੀ ਵਿੱਚ ਉਸ ਦਾ ਘਰ ਅਤੇ ਕਾਰੋਬਾਰ ਸੁਰੱਖਿਅਤ ਰਹੇਗਾ ਪਰ ਅੱਜ ਦੇ ਸਮੇਂ ਵਿੱਚ ਅਜਿਹਾਂ ਵਿਸ਼ਵਾਸ ਕਰਨਾ ਕਿੰਨਾ ਖਤਰਨਾਕ ਹੋ ਸਕਦਾ ਹੈ ਜਿਸ ਦੀ ਮਿਸਾਲ ਅੰਮ੍ਰਿਤਸਰ ਵਿੱਚ ਦੇਖਣ ਨੂੰ ਮਿਲੀ ਹੈ ਗਿਲਵਾਲੀ ਗੇਟ ਦੇ ਦਲੀਪ ਕੁਮਾਰ ਜੋ ਕਿ ਕਿਸੇ ਕਾਰਨ ਜੰਮੂ ਕਸ਼ਮੀਰ ਗਿਆ ਹੋਇਆ ਸੀ ਅਤੇ ਪਿੱਛੋਂ ਉਸਦੇ ਘਰ ਵਿੱਚ ਚੋਰੀ ਹੋ ਗਈ ਸੀ। ਜਸਵਿੰਦ ਉਸਦੇ ਘਰੋਂ ਸੋਨਾ, ਚਾਂਦੀ ਅਤੇ ਨਕਦੀ ਲੁੱਟ ਕੇ ਚੋਰ ਫਰਾਰ ਹੋ ਗਿਆ ਸੀ। ਅੰਮ੍ਰਿਤਸਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ 24 ਘੰਟਿਆਂ ਦੇ ਅੰਦਰ ਅੰਦਰ ਹੀ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਸਾਮਾਨ ਬਰਾਮਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਕੁਝ ਹੀ ਦਿਨਾਂ ਵਿੱਚ ਅਮੀਰ ਹੋਣ ਦੇ ਚੱਕਰ ਦੇ ਵਿੱਚ ਗਵਾਂਢੀ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਆ ਸਾਡੇ ਇਸ ਇਲਾਕੇ ਦੇ ਗਲਵਾਲੀ ਗੇਟ ਤੋਂ ਮਿਸਟਰ ਦਲੀਪ ਕੁਮਾਰ ਜੀ ਜਿਹੜੇ ਵਸਨੀਕ ਨੇ ਗਲਵਾਲੀ ਗੇਟ ਦੇ ਉਹਨਾਂ ਨੇ 7 ਤਰੀਕ ਨੂੰ ਆ ਕੇ ਦੱਸਿਆ ਕਿ ਮੈਂ 4 ਤਰੀਕ ਨੂੰ ਘਰੋਂ ਆਪਣੇ ਪਰਿਵਾਰ ਦੇ ਨਾਲ ਜੰਮੂ ਗਿਆ ਸੀਗਾ ਕਿਸੇ ਨਿੱਜੀ ਕੰਮ ਵਾਸਤੇ ਪੂਰੇ ਪਰਿਵਾਰ ਦੇ ਨਾਲ ਤੇ 07 ਤਰੀਕ ਨੂੰ ਵਾਪਸ ਆਇਆ ਤੇ ਆ ਕੇ ਵੇਖਿਆ ਮੇਰੇ ਘਰ ਦੇ ਤਾਲੇ ਟੁੱਟੇ ਸੀਗੇ ਕਲਮਾਰੀਆਂ ਟੁੱਟੀਆਂ ਪਈਆਂ ਸੀ ਉਹਦੇ ਵਿੱਚੋਂ ਕਾਫੀ ਸਮਾਨ ਜਿਵੇਂ ਸੋਨਾ ਚਾਂਦੀ ਕੈਸ਼ ਕਾਫੀ ਮਿਸਿੰਗ ਸੀਗਾ ਤੋ ਜੋ ਇਸ ਮੁੰਦ ਵਿੱਚ ਮੁਕਦਮਾ ਦਰਜ ਕੀਤਾ ਗਿਆ ਤੇ ਇਨਸਪੈਕਟਰ ਮੇਰੇ ਜੀ ਨੇ ਮੇਰੇ ਧਿਆਨ ਚ ਲਿਆਂਦਾ ਤੇ ਫਿਰ ਚਲੋ ਅਸੀਂ ਬੈਠ ਕੇ ਇੱਕ ਪਲਾਨਿੰਗ ਕੀਤੀ ਔਰ ਬੜੀ ਮਿਹਨਤ ਨਾਲ ਸਾਡੇ ਐਸਐਚਓ ਸਾਹਿਬ ਨੇ ਇਹਨਾਂ ਦੀ ਟੀਮ ਨੇ ਕੰਮ ਕੀਤਾ ਤੇ ਇੱਕ ਦਿਨ ਬਾਅਦ ਹੀ ਆਪਾਂ ਪ੍ਰਾਪਤੀ ਕੀਤੀ ਜਿਹੜਾ ਦੋਸ਼ੀ ਸੀ ਚੋਰ ਉਹਨੂੰ ਪਕੜ ਲਿਆ ਵਿਕਰਮ ਵਿਕਰਮ ਸਿੰਘ ਨਾਂ ਦਾ ਬੰਦਾ ਸੀਗਾ ਵਿਕਰਮ ਸਿੰਘ ਹਾਂ ਇਹ ਇਹਨਾਂ ਦਾ ਗੋਂ ਚੋਂ ਨਿਕਲੇ ਬੰਦਾ ਜਿਹਨੇ ਚੋਰੀ ਕੀਤੀ ਉਪਰੋਂ मतलब मतलब ਉਹਨੂੰ ਪਤਾ ਲੱਗ ਗਿਆ ਸੀ ਕਿ ਘਰੋਂ ਚਲੇ ਗਏ ਨੇ ਇਹਨੇ ਗਲੀ ਦੇ ਵਿੱਚੋਂ ਨਹੀਂ ਮੂਵਮੈਂਟ ਕੀਤੀ ਆਪਣੇ ਕੋਠੇ ਕੋਠੀ ਚੜ੍ਹ ਕੇ ਇੱਕ ਕੋਠਾ ਟੱਪਿਆ ਦੂਜਾ ਕੋਠਾ ਟੱਪਿਆ ਤੇ ਇਹਨਾਂ ਦੇ ਘਰ ਉੱਪਰ ਸੰਧ ਲਾ ਕੇ ਤੇ ਸਮਾਨ ਚੋਰੀ ਕੀਤਾ ਦੇਖੋ ਕਿਹੜਾ ਸ਼ਾਤਰ ਸੀਗਾ ਇਹਨੇ ਸਮਾਨ ਜੋ ਚੋਰੀ ਕਰ ਲਿਆ ਤੇ ਆਪਣੇ ਜਿਹੜਾ ਰਿਸ਼ਤੇਦਾਰ ਹੈ ਕਮਲ ਕਿਸ਼ੋਰ ਉਹ ਪਠਾਨ ਕੋਟ ਰੰਦਾ ਉਹਦੇ ਕੋਲ ਜਾ ਕੇ ਸਮਾਨ ਰੱਖਤਾ ਤੇ ਕਰਨੋਂ ਵਾਪਸ ਆ ਗਿਆ ਜਦੋਂ ਪੁਲਿਸ ਨੇ ਬੜਾ ਮਾਈਨਿਊਟਲੀ ਚੈੱਕ ਕੀਤਾ ਤੇ ਇਹ ਦੋਸ਼ੀ ਫਿਰ ਕਾਬੂ ਆਇਆ ਸਾਡੇ ਕਿ ਸਾਡੇ ਕੋਲੋਂ ਆ ਕੇ ਮੰਨਿਆ ਕਿ ਵੀ ਵਾਕੀ ਮੈਂ ਚੋਰੀ ਕੀਤੀ ਹੈ ਇਹਨਾਂ ਨੇ ਫਿਰ ਪਠਾਨਕੋਟ ਜਾ ਕੇ ਸਾਰੀ ਦੀ ਸਾਰੀ ਸਮਾਨ ਦੀ ਰਿਕਵਰੀ ਕਰਾਈ ਸਾਰਾ ਸੋਨਾ ਮਿਲ ਗਿਆ ਦੇਖੋ 1% ਵੀ ਸੋਨਾ ਨਹੀਂ ਘਟਿਆ ਸਾਰੀ ਸਾਰੀ ਚਾਂਦੀ ਮਿਲ ਗਈ ਕੈਸ਼ 1 ਲੱਖ 50000 ਰੁਪਏ ਸੀਗਾ ਜਿਹਦੇ ਚ 50-60 ਹਜ਼ਾਰ ਰੁਪਏ ਤੁਹਾਨੂੰ ਕੈਸ਼ ਪ੍ਰਾਪਤ ਹੋ ਗਿਆ ਕਿਉਂਕਿ ਇਹਨਾਂ ਕੁਝ ਖਰਚ ਕਰਿਆ ਸੀ ਆਪਸ ਦੇ ਵਿੱਚ ਖਰਚ ਲਿਆ ਤੁਹਾਨੂੰ ਪਤਾ ਜਦੋਂ ਚੋਰੀ ਦਾ ਸਮਾਨ ਕੋਈ ਹੁੰਦਾ ਤੇ ਫਿਰ ਖਰਚ ਕੁਛ ਲੈਂਦੇ ਆ ਖੈਰ ਇਹ ਵਾਰਦਾਤ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਇੰਸਟੀਚੂਟ ਇੰਸਪੈਕਟਰ ਨੀਰੇਜ ਜੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਹਕ ਲਾਉ ਦੀ ਕਮਾਈ ਜਿਹਦੇ ਵਿਚਾਰੇ ਗਰੀਬ ਪਰਿਵਾਰ ਦੀ ਸੀ ਉਹਨਾਂ ਦੀ ਪੂਰੀ ਦੀ ਪੂਰੀ ਰਿਕਵਰੀ ਕੀਤੀ ਹੈ ਕਿੰਨੀ ਚਾਂਦੀ ਸੀ ਕਿੰਨਾ ਸੋਨਾ ਸੀ ਦੇਖੋ ਇਹਦੇ ਵਿੱਚ ਦੋ ਜਿਹੜਾ ਸੋਨਾ ਸੀਗਾ ਉਹਦੇ ਵਿੱਚ ਇੱਕ ਸੈੱਟ ਸੀਗਾ ਕੰਨਾਂ ਦੀਆਂ ਹੱਥ ਦੀਆਂ ਮੰਦਰੀਆਂ ਇਅਰਿੰਗਸ ਵਗੈਰਾ ਕਾਫੀ ਸਮਾਨ ਸੀ ਨਾਲ ਚੇਨ ਸੀ ਕਿ ਸੋਨੇ ਦੀ ਇਹ ਸੀ ਪਲਸ ਚਾਂਦੀ ਦੇ ਵਿੱਚ ਜਿਹੜੇ ਹਾਰ ਸੀਗੇ ਜਿਹੜੀ ਲੰਬੀ ਦੀ ਲੰਬੀ ਗੁੱਤ ਹੁੰਦੀ ਹੈ ਉਹ ਕਾਫੀ ਚਾਂਦੀ ਸੀਗੀ ਔਰ ਕੈਸ਼ ਵੀ ਸਾਰਾ ਬਰਨ ਮੁਦ। ਸਰ ਜੀ ਕਾ ਫੜਿਆ ਕਿ ਆ ਦੂਸੀ ਚੋਰ ਹੈ ਉਹਦੇ ਤੇ ਪਹਿਲਾਂ ਵੀ ਕੋਈ ਅਦਰਾ ਤੱਕ ਮਾਮਲਾ ਹੈਗਾ ਜਾਂ ਕੋਈ ਨਹੀਂ ਉਹਦੇ ਤੇ ਖਿਲਾਫ ਹਲੇ ਕੋਈ ਅਪਰਾਧਿਕ ਮਾਮਲਾ ਨਹੀਂ ਗਾ ਲੇਕਿਨ ਅਸੀਂ ਪੂਰੇ ਪੰਜਾਬ ਤੋਂ ਪੂਰੇ ਮਿਸਤ ਪਤਾ ਕਰ ਰਹੇ ਹਾਂ ਕਿ ਹੋਰ ਕਿਹੜੇ-ਕਿਹੜੇ ਥਾਣੇ 'ਚ ਉਹਦੇ ਖਿਲਾਫ ਮਾਮਲਾ ਦਰਜ ਹੈ। ਬੈਕਗ੍ਰਾਉਂਡ ਕੁਛ ਨਹੀਂ ਜੀ ਉਹ ਲੇਬਰ ਪਲਾ ਕੰਮ ਕਰਦਾ ਇੱਕ ਨਾ ਦਾ। ਗਰੀਬ ਪਰਿਵਾਰ ਹੈ। ਬਸ ਜਲਦੀ ਅਮੀਰ ਬਣਨ ਦੀ ਖਵਾਇਸ਼ ਤੁਹਾਨੂੰ ਪਤਾ ਹੈ ਲੋਕਾਂ ਨੂੰ ਲਾਂਗਰਦੀ ਹੈ। ਉਹਦਾ ਦੀ ਅਮੀਰ ਅਮੀਰੀ ਦੀ ਖਵਾਇਸ਼ ਨੂੰ ਕਾਮਯਾਬੀ ਸਮਝੇ ਪੁਲਿਸ ਦੀ ਇੱਕ ਦਿਨ ਦੀ ਚੋਰੀ ਫੜਿਆ ਦਾ। ਦੇਖੋ ਜੀ ਇਹ ਕਾਮਯ ਪੁੱਛ ਬਿਲਕੁਲ ਬੱਬਾ ਪਾਰ ਹੋ ਕੇ ਤੁਸੀਂ ਪਿਛਲੇ ਇੱਕ ਹਫਤੇ ਦੇ ਵਿੱਚ ਚੌਥੀ ਵਾਰੀ ਮੇਰੇ ਕੋਲ ਆ ਗਏ ਹੋ ਪ੍ਰੈਸ ਕਾਨਫਰੰਸ ਵਾਸਤੇ ਬੜੀ ਮਿਹਨਤ ਨਾਲ ਮੈਂ ਤੇ ਮੇਰੀ ਟੀਮ ਸਾਡੇ ਕੰਮ ਕਰ ਰਹੇ ਆ ਸਾਗਰਪ੍ਰੀਤ ਸਿੰਘ ਪੁੱਛ ਸਾਡੇ ਸਾਡੇ ਸੀਪੀ ਸਾਹਿਬ ਨੇ ਉਹਨਾਂ ਦੇ ਨਮਾਈ ਉਠੇ ਉਹਨਾਂ ਦੀਆਂ ਨੀਤੀਆਂ ਪਲੈਨਿੰਗ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਆ ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਆ ਔਰ ਹਰ ਪਾਸੇ ਅੱਛੀ ਕਾਮੇ ਮਿਲ ਰਹੀ ਹੈ ਠੇਟ ਪੰਜਾਬੀ ਟੀਵੀ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਰਿੰਦਰ ਸੇਠੀ ਦੀ ਰਿਪੋਰਟ